ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਇੱਕ ਹੋਰ ਵਲੌਗ ਹੋਇਆ ਜਵਾਨੋ। ਵੀ ਅੱਜ ਲਵੇ ਵੀ ਬਾਬੇ ਭਾਈ ਝਾੜੂ ਸਾਹਿਬ ਜੀ ਦਾ ਸਲਾਨਾ ਜੋੜ ਮੇਲਾ ਦਿਨ ਪਹਿਲਾ ਅੱਜ, ਤੇ ਤੜਕੇ ਦੇ ਵੱਜ ਗਏ ਆ 3 ਤੇ ਵਲੌਗਿੰਗ ਕਰਤੀ ਆਪਾਂ ਸਟਾਰਟਿੰਗ। ਆਪਾਂ ਲਿਆ ਕੇ ਦੇਣੇ ਆ ਤੇਲ ਤੇ ਖੰਡ ਲੈਣ ਚੱਲੇ ਹੁਣ ਆਪਾਂ। ਪਹਿਲਾਂ ਤੇਲ ਲੈ ਆਂਦਾ, ਫਿਰ ਵੇਸਣ ਲੈ ਆਂਦਾ, ਕੱਪੜੇ ਕੁਪੜੇ ਓਕੇ ਕੰਮ। ਤੇ ਇਧਰ ਮੀਤਾ ਡਿਆ ਏ ਚੁੱਕ ਚਕਈਆ ਕਰਨ, ਕਹਿਣ ਵੇਲੇ ਕਰਨ ਡਿਆ। ਤੇ ਤੁਹਾਨੂੰ ਪਤਾ ਧੰਨ ਧੰਨ ਬਾਬਾ ਭਾਈ ਝਾੜੂ ਸਾਹਿਬ ਜੀ ਦਾ ਸਲਾਨਾ ਜੋੜ ਮੇਲਾ ਦਾ ਦਿਨ ਪਹਿਲਾ ਅੱਜ 9 ਤਰੀਕ 6ਵਾਂ ਮਹੀਨਾ। ਤੇ ਉਧਰ ਰਾਣੇ, ਰਾਣੇ ਓਏ ਖੰਡ ਲੈਣ ਚੱਲ ਗਏ, ਚਲੋ। ਤੇ ਆਹ ਆਪਾਂ ਨੂੰ ਤੜਕੇ ਗੱਡੀ ਮਿਲ ਗਈ ਅੱਜ 9 ਤਰੀਕ ਨੂੰ 3 ਵਜੇ। ਹੁਣ ਆਪਾਂ ਚੱਲੇ ਖੰਡ ਲੈਣ, ਨਾਲੇ ਦੁੱਧ ਲੈਣ। ਓਏ ਮੁੰਡਿਓ ਉੱਠ ਤਾਂ, ਪ੍ਰਦੁੰਮਣ ਆ ਡਿਆ ਸੇਵਾ ਕਰਨ। ਹਾਂ ਸੱਜਣਾ ਕਿਵੇਂ ਆ? ਖੰਡ ਖੁੰਡ ਮਿੱਤਰੋ ਲੈ ਆਂਦੀ ਆ, ਤੇਲ ਲਿਆਤਾ, ਖੰਡ ਲਿਆਤੀ, ਬੇਸਣ ਲਿਆਤਾ, ਵੀ ਚਾਹ ਬਣਾਈ ਜਾਂਦਾ। ਹਾਂ ਰਾਣਿਆ ਕਿਵੇਂ ਆ? ਨਹੀਂ ਚਾਹੀਦੀ ਦੇ ਦੂੰ ਇਹਨਾਂ ਨੂੰ।
ਦੇ ਦੇ ਦੇ, ਆਪਾਂ ਕਰਨਾ ਦਾ।
ਆ ਸੇਵਾ ਕਰਦੇ ਪਾਣੀ ਨਾ ਮੈਂ ਠੰਡਾ ਇਹਨਾਂ।
ਉਹ ਜਿਹੜੇ ਆ ਮਹਾ ਲੱਗੇ।
ਲਓ ਵੀ ਮਿੱਤਰੋ ਪੱਟੀਆਂ ਪਈਆਂ, ਚੱਲ ਹੈਂ
ਲੈਂਟਰ ਚੱਕੀਏ।
ਚਲੋ ਚੁੱਕੋ ਦੇ ਸਿਲੰਡਰ ਚੁੱਕੀਏ। ਭੱਠੀਆਂ ਪੱਟੀਆਂ ਚੱਲ ਪਈਆਂ ਪਕੌੜਿਆਂ ਵੱਲ ਚਾਲੂ ਹੋ ਚੁੱਕਾ ਲੱਗੇ ਆ ਸਿਲੰਡਰ ਸਲੰਡਰ ਚੁੱਕਣ। ਦੇਖੋ ਤਗੜੇ ਹੋ ਬੜਿਓ, ਸੇਵਾ ਸੁਵਾ ਕਰੋ ਕੋਈ। 6-7 ਭੱਠੀਆਂ ਲੱਗੀਆਂ, ਦੋ ਉਧਰ ਲੱਗੀਆਂ, ਇੱਧਰ ਬਾਕੀਆਂ ਨੇ ਸੇਵਾ ਕਰ ਰਹੇ ਆ। ਫਿਕਰ ਸੇਠ ਚਾਹ ਬਣਾਉਂਦੇ ਆ ਤੇ ਆਪਾਂ ਪਕੌੜੇ ਕੱਚੇ ਰੱਖਣ ਇੱਥੇ।
ਨਹੀਂ ਤੇ ਦੇਸੀ ਘਿਓ ਨਾਲ ਵੇਸਣ ਬਣਾਇਆ, ਹੁਣ ਆਪਾਂ ਹੀ ਦਮਣਾ ਮਾਤੜ ਰਹੇ ਸਾਰੇ ਰਾਹ ਦੇ। ਗੁਜ਼ਾਰਾ ਕਰਨ ਦੇ ਆਪਾਂ ਵੀ ਤਗੜੀਆਂ ਫਰਮਾਂ।
ਉਹਦਾ ਤੇ ਪਾਤਾ ਚਾਹ ਪਾ।
ਉਹ ਆਂਦਾ ਵੀ ਅਸੀਂ ਵੀ ਬਣਾਇਆ ਸਾਰਾ ਕੁਝ ਘਰੇ।
ਕਿਹੜਾ ਬਾਬਾ ਆਂਦਾ ਇਹ ਗੱਲ
ਹੈਗਾ ਬਾਬਾ ਉੱਥੇ, ਉਹ ਚਾਹ ਬਣਾਉਂਦਾ।
ਇਹਨੂੰ ਆਂਦਾ ਸੀ। ਟਾਈਮ ਕਿੰਨਾ ਹੋ ਗਿਆ? 5 ਵੱਜ ਗਏ। 3 ਵਜੇ ਆ ਉੱਠੇ, 5 ਵੱਜ ਗਏ। ਖਾਣੇ ਪਕੌੜੇ?
ਟਾਈਮ ਹੀ ਗਲਤ ਦੱਸੀ ਜਾਂਦਾ, 5:30 ਹੋ ਗਏ।
ਪਕੌੜੇ ਦੇ ਖਾ ਲਈ ਲੈਣੇ ਕੋਈ ਨੀ।
ਨੀਂਦ ਨਹੀਂ ਪੂਰੀ ਕਰਨ ਦਿੱਤੀ ਅੱਜ।
ਕਿੰਨਾ ਤੁਸੀਂ ਤੇ ਹੋਰ ਨੀਂਦ ਨਹੀਂ ਪੂਰੀ ਮੁੰਡਿਆਂ ਦੀ। ਫੇਰ ਦੁਬਾਰਾ ਆ ਦੇ ਟਾਈਮ
ਮੀਤੇ ਵੀਰ ਨੇ ਤੇ।
ਮੀਤੇ ਨਹੀਂ ਮੈਂ 3:37 ਹੋ ਗਿਆ। ਲਓ ਵੀ ਮਿੱਤਰੋ ਮੁੰਡੇ ਆ ਗਏ ਮੈਨੂੰ ਲੈਣ ਤੇ ਘਰੋਂ ਤਿਆਰ ਤਿਊਰ ਹੋ ਕੇ ਫੇਰ ਚੱਲੇ ਆ। ਤੇ ਦੱਸਿਓ ਮਿੱਤਰੋ ਲੁੱਕ ਕਿੱਦਾਂ ਦੀ ਲੱਗਣ ਦੀ? ਦੱਸ ਕਿੱਦਾਂ ਲੱਗਣ ਡਿਆ?
ਵਧੀਆ।
ਸੋਹਣਾ ਲੱਗਣ ਡਿਆ। ਤੂੰ ਵੀ ਦੱਸ।
ਸੋਹਣਾ।
ਸੋਹਣਾ ਲੱਗਣ ਡਿਆ। Okay thank you. ਲਓ ਵੀ ਮਿੱਤਰੋ ਆਪਣੇ ਮੇਰੇ ਪੇ ਜੱਜ ਨਹੀਂ ਜੱਜ ਚਿੱਟਾ ਕੁੜਤਾ ਪਜਾਮਾ ਬਹੁਤ ਸੋਹਣਾ ਲੱਗਣ ਡਿਆ। ਆਹ ਪਰਨਾ ਕਿਤੇ ਮੈਨੂੰ ਦੇ ਦੇ ਨਾ, ਭਲਕੇ ਤੂੰ ਲੈ ਲਈ, ਅੱਜ ਮੈਨੂੰ ਦੇ ਦੇ। ਹੈਂ ਕੁੜੀ ਆ ਮਾਰੀ ਗਿਆ ਕੁੜੀ ਆ, ਵੇਖ ਰੀ ਕਾਹਦੇ ਲੈ ਲਈ, ਇੱਕ ਰੀ ਕਾਹਦੇ ਲੈ ਲਈ। ਵਾਹ ਧੰਨ ਬਾਬਾ, ਧੰਨ ਬਾਬਾ।
ਲਓ ਵੀ ਮਿੱਤਰੋ, ਲੰਗਰ ਦਾ ਕੰਮ ਚੱਲ ਰਿਹਾ, ਪਕੌੜੇ ਚੱਲ ਰਹੇ ਆ, ਗੋਪੀ ਨਹੀਂ ਖਲੋਤੇ ਪਏ ਨੇ। ਮਾਮਾ ਲਵਾਈ ਨਾ ਲੜੋ, ਨਾ ਲੜੋ।
ਲੜੋ ਲੜੋ, ਤਗੜੇ ਹੋ ਗਏ।
ਕੀ ਲੱਭਦਾ? ਕਿੱਥੇ ਰਹਿਣਾ ਹੈ?
ਇੱਥੇ ਮੈਂ ਗਿਆ ਕਿਤੇ।
ਕਿੱਥੇ ਗਿਆ?
ਇੱਥੇ ਆਪਣੇ ਜਵਾਕ ਆ ਜਾ।
ਕਿੱਥੇ? ਚੱਲ। ਲਓ ਵੀ ਮੇਲੇ ਦਾ ਕੰਮ ਚੱਲ ਰਿਹਾ, ਸੰਗਤਾਂ ਆਈ ਜਾਂਦੀਆਂ ਜਾਈ ਜਾਂਦੀਆਂ ਤੇ ਆਪਾਂ ਆਏ ਅੰਦਰ ਦੁੱਧ ਲੈਣ। ਬਾਹਰ ਆ ਲੈ ਟੈਂਪੂ ਵਾਲਾ ਨੀ ਮਰਾ, ਮੈਂ 3 ਸਾਲ ਹੋ ਗਏ ਤੇਰੇ ਮਾਲ ਬੰਨੀ ਰੱਖਦਾ। ਤੇ ਹੁਣ ਆਪਾਂ ਆਏ ਆ ਦੁੱਧ ਲੈਣ, ਇੱਕ ਕੈਨ ਭਰ ਕੇ ਰੱਖ ਲਿਆ ਏ, ਦੂਜਾ ਕੈਨ ਭਰਨ ਦਾ ਆ ਮੁੰਡੇ ਨਾਲ ਗੰਨਾ ਨਾਲ ਮੰਨਾ, ਦੋ ਗੜੇ ਤੇ ਇੱਕ ਬੀਬਾ ਸਾਹਿਬ। ਤੇ ਸੋ ਗਾਇਸ, ਮਿਲਦੇ ਆ ਆਪਣੇ ਲੰਗਰ 'ਚ ਜਾ ਕੇ। ਓਏ ਕਿੱਧਰ ਚੱਲੇ ਜੇ ਓਏ, ਉਰੇ ਆਓ। ਲਓ ਵੀ ਮਿੱਤਰੋ, ਲੰਗਰ ਦਾ ਕੰਮ ਚੱਲੇ, ਖੋਲ ਲਿਆ ਅਗਲੇ ਤੇ ਕੋਈ ਜਾ ਮੇਲਾ ਵਾਹ ਪਰ
ਗੋਲੂ ਐ ਨਹੀਂ ਬਲੌਗ ਚ ਆਉਂਦਾ ਵੇਖਣਾ ਪਿਆ।
ਗੋਲੂ ਨੇ ਬਲੌਗ ਚ ਲਿਆਂਦਾ ਕਿ ਬਲੌਗ ਬਣਾਉਣਾ
ਵੇਖੀ ਜਾਂਦਾ ਸਾਡਾ ਮੁੰਡਾ ਘਰੇ।
ਫੇਮਸ ਹੁੰਦੇ, ਫੇਮਸ ਹੁੰਦੇ ਆ।
ਵੇਖੋ ਵੀਰ ਜੀ, ਆਪਾਂ ਆਨੰਦ ਬਾਬਾ ਕਿੱਥੇ ਜਾਂਦੇ? ਢਿੱਲੋਂ ਪ੍ਰੀਤ ਬਣਿਆ।
ਢਿੱਲੋਂ ਢਿੱਲੋਂ ਹੀ ਪਈ ਆ। ਮੇਲੇ ਦਾ ਅੱਧਾ ਦਿਨ ਆ ਗਿਆ, 1:30 ਵੱਜ ਗਏ, ਗੋਡੀਆਂ ਹੱਥ ਲਾ ਰਹੇ ਨੇ। ਇਹ ਰੋਲ ਪਾ ਦਾਂਗੇ ਕਦੀ ਮੁੜਿਓ। ਮੇਲਾ ਪੂਰਾ ਹੀ ਭਰਿਆ, ਪੂਰਾ ਜਿਹਨੂੰ ਕਹਿੰਦੇ ਵੀ ਪੂਰਾ ਹੀ ਮੇਲਾ ਭਰਿਆ। ਹਾਂ ਰਵੀ, ਕਿਵੇਂ ਆ?
ਵਧੀਆ ਜੀ।
ਵਧੀਆ ਜੀ। ਆਹ ਲਾਈਟਾਂ ਚਾ ਬਲ ਪਰਲੇ ਬਲ ਬੁਝੇ, ਉਰਲੇ ਜਗਣ ਡਾ ਪਰਲੇ ਬੁਝਦੇ ਆ। ਲਓ ਵੀ ਮਿੱਤਰੋ, ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਹਾਨੂੰ ਕਰਵਾਉਣੇ ਆ। ਕਿਤਨਾ ਅੱਛਾ ਲੱਗ ਰਹਾ ਹੈ। ਕੀ ਦੂਜਾ ਬਹੁਤ ਸੋਹਣਾ ਕੰਮ ਚੱਲ ਰਿਹਾ, ਸਟ੍ਰੀਕਾਂ ਸਟਰੂਕਾਂ ਪਾ ਲਓ। ਅੱਜ ਪਹਿਲਾ ਮੇਲਾ ਭਲਕੇ ਦੂਜਾ ਮੇਲਾ। ਜਸ਼ਨ ਆਉਣ ਡਿਆ, ਜਸ਼ਨ ਭੱਜ। ਵਲੌਗਿੰਗ ਹੋ ਰਹੀ ਹੈ। ਖਿੱਚ ਕੇ ਕਿੰਨਾ ਖਿੱਚ ਕੇ ਚਲਾ ਜਾਓ, ਆਪਾਂ ਵੀ ਜਾਂਦੇ ਆ। ਰਾਣਾ ਤੇ ਬੋਦੇ ਦਾ ਮੁੰਡਾ। ਲਓ ਵੀ ਮਿੱਤਰੋ, ਆਪਾਂ ਜਾਂਦੇ ਆ ਘਰਦਿਆਂ ਨੂੰ ਛੱਡ ਕੇ ਗੁਰਦੁਆਰਾ ਸਾਹਿਬ ਤੇ ਆ ਸਾਹਮਣੇ ਗੁਰਦੁਆਰਾ ਸਾਹਿਬ ਚੱਲਣ ਡਿਆ। ਪਟਾਕੇ ਸ਼ਟਾਕੇ ਸ਼ਾਇਦ ਤੁਹਾਨੂੰ ਦੀਦੇ ਹੋਣ, ਸ਼ਾਇਦ ਨਾ ਦੀਦੇ ਹੋਣ। ਤੇ ਮਿੱਤਰੋ, ਆਪਾਂ ਜਾਂਦੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਜਾ ਕੇ ਕਰਾਉਣੇ ਤੁਹਾਡੇ ਦਰਸ਼ਨ ਮੇਲੇ। ਤੇ ਹੁਣ ਆਪਾਂ ਗੱਡੀ ਤੇ ਜਾ ਰਹੇ ਹਾਂ ਤੇ ਗੱਡੀ ਲਾ ਕੇ ਪਾਰਕ 'ਚ ਤੁਹਾਨੂੰ ਕਰਾਉਣੇ ਨਾਲੇ ਸੰਗਤ ਦੇ ਦਰਸ਼ਨ ਮੇਲੇ, ਨਾਲੇ ਲੰਗਰ ਦੇ ਦਰਸ਼ਨ ਮੇਲੇ। ਸੇਵਾਦਾਰ ਇਹਨਾਂ ਜਾਂ
ਆਹ ਬਲੌਗ ਹੀ ਬਣਾਈ ਜਾਂਦਾ ਭਾਈ।
ਬਣਾ ਸਾਡਾ ਵਲੋਗ, ਅਸੀਂ ਕਹੀਏ ਫਿਰ ਪਕੌੜਿਆਂ ਦਾ।
ਚਲ ਠੀਕ।
ਬਣਾਓ, ਇਹ ਥੱਲੇ ਬਣਾਓ।
ਚੱਲ ਪੁੱਛ ਮੈਨੂੰ ਕਿਸ ਤਰ੍ਹਾਂ ਦੇ ਪਕੌੜੇ ਲੱਗੇ ਫਿਰ।
ਬਲੌਗ ਬਣਾਉਣ ਲੱਗਾ।
ਕਿਸ ਤਰ੍ਹਾਂ ਦੇ ਪਕੌੜੇ ਚਾਹੀਦੇ ਤੁਹਾਨੂੰ?
ਲੈ, ਪੁੱਛ ਕਿਸ ਤਰ੍ਹਾਂ ਦੇ ਲੱਗੇ,
ਕਿੱਦਾਂ ਦੇ ਅੱਜ ਪ੍ਰੋਗਰਾਮ
ਕਿਸ ਤਰ੍ਹਾਂ ਦੇ ਤੁਹਾਨੂੰ ਪਕੌੜੇ
ਕਿਸ ਤਰ੍ਹਾਂ ਦੇ
ਕਿੱਦਾਂ ਦਾ?
ਕਿਸ ਤਰ੍ਹਾਂ ਦੇ ਲੱਗੇ
ਮਾਂ ਪੱਲੂ ਨਾ ਲੱਗਾ, ਕਿਸ ਤਰ੍ਹਾਂ ਦੇ ਚਾਹੀਦੇ
ਪ੍ਰੋਗਰਾਮ ਕਿੱਦਾਂ ਲੱਗਾ ਤੁਹਾਨੂੰ ਅੱਜ?
ਤੁਹਾਨੂੰ? ਮਤਲਬ ਵੀ ਲੰਗਰ ਕਿਸ ਤਰ੍ਹਾਂ ਲੱਗਾ, ਕਿਸ ਤਰ੍ਹਾਂ ਦੇ ਲੱਗੇ ਤੁਹਾਨੂੰ ਪਕੌੜੇ?
ਆ ਪੁੱਛ। ਬਹੁਤ ਵਧੀਆ ਲੱਗੇ ਵੀਰ ਜੀ, ਤੁਸੀਂ ਬਹੁਤ ਵਧੀਆ ਸੇਵਾ ਨਿਭਾਈ ਆ।
ਭਾਜੀ, ਪਹਿਲਾਂ ਤੁਸੀਂ ਸਾਡਾ ਡਿਸੀਜਨ ਇਹ ਦੱਸੋ, ਤੁਸੀਂ ਛਕਿਆ ਕਿਹੜਾ ਪਦਾਰਥ ਆ?
ਕਿਹੜਾ
ਸਾਨੂੰ ਇਹ ਵੀ ਦੱਸੋ, ਫੇਰ ਮੁੱਦੇ ਦੂਜੇ ਤੇ ਜਾਂਦੇ ਅਸੀਂ।
ਸਾਡੀਆਂ ਅੱਖਾਂ ਬਾਹਰ ਜਿਨ ਕਿਉਂ ਆਉਂਦੀਆਂ ਵੀਰ ਜੀ?
ਅਸੀਂ ਲੰਗਰ ਛਕਿਆ, ਗੁਰੂ ਘਰੋਂ ਲੰਗਰ ਛਕਿਆ, ਬਸ ਕੋਈ ਨਹੀਂ ਛਕਿਆ।
ਵੀਰ ਜੀ, ਬਹੁਤ ਵਧੀਆ। ਗੁਰੂ ਘਰੋਂ ਤੁਸੀਂ ਲੰਗਰ
ਪਦਾਰਥ
ਹੈ
ਛਕਿਆ?
ਪਦਾਰਥ ਕੋਈ ਗੁਰੂ ਘਰ ਨੂੰ ਮੂੰਹ ਕਰਕੇ ਦੱਸੋ, ਪਦਾਰਥ ਕਿਹੜਾ ਛਕਿਆ?
ਪਦਾਰਥ
ਪਦਾਰਥ ਤੁਸੀਂ ਜਿੱਥੋਂ ਤੱਕ ਲੱਗਦਾ ਮੈਨੂੰ ਪਚਿੱਤਰ
ਉਂਗਲ ਤੇ ਕੀਤੀ ਤੁਸੀਂ।
ਕਾਵਲੀ ਇਹ ਬਾਬਿਆਂ।
ਪਕੌੜਾ ਖਾਦਾ ਏ।
ਨਹੀਂ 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 ਬਾਬਾ ਜੀ, ਰਗੜਾ ਨਹੀਂ, ਸਾਡੇ ਘਰੇ ਜਗ੍ਹਾ
ਨਾਲ ਤੁਸੀਂ ਰਗੜਾ ਰੁਗੜਾ ਲਾਇਆ ਏ। ਬਚਿੱਤਰ ਪਕੌੜਾ ਤੁਸੀਂ ਨਹੀਂ ਖਾਦਾ? ਪਚੱਤਰ ਪਕੌੜਾ ਅੱਖਾਂ ਗਾੜੀਆਂ ਆਉਂਦਿਆ ਏ।
ਪਚਿੱਤਰ ਪਕੌੜਾ ਤੁਸੀਂ ਨਹੀਂ ਖਾਦਾ?
ਕੋਈ ਨਹੀਂ ਖਾਦਾ ਭਰਾਵਾ, ਤੁਸੀਂ ਕਿਹੜਾ ਵੈਰ ਪਏ।
ਕੋਈ ਭੁੱਕੀ, ਕੋਈ ਫੀਮ, ਕੋਈ ਪੋਸਤ।
ਨਹੀਂ ਨਹੀਂ ਨਹੀਂ, ਸੋ
ਅੰਨੇ ਹੋ ਜਾਂਦੇ ਅੱਖਾਂ।
ਇਹ ਤੁਸੀਂ ਅੰਨੇ ਹੋ ਜਾਂਦੇ ਤੜਕੇ, ਕਾਹਤੋਂ ਖਾਂਦੇ ਜੀ?
ਕਾਤੇ ਖਾਂਦੇ ਜੇ? ਕਾਤੇ ਕਾਤੇ ਖਾਂਦੇ ਜੇ?
ਛੱਡ ਦੋ ਇਹਨੂੰ, ਤੁਹਾਡੀ ਉਮਰ ਨਿੱਕੀ ਹਲੇ, ਛੋਟੀ
ਖਾਣਾ ਕੀ ਯਾਰ।
ਉਹ ਲੰਮਾ ਆਇਆ ਹੋਣਾ ਬੁੜਕੇ ਅੰਦਰੋਂ, ਜਦੋਂ
ਵਾਲੀ ਆ।
ਤੁਹਾਡੀ ਉਮਰ ਭੀੜੀ ਆ।
ਪਤਾ ਲੱਗ ਗਿਆ ਨਾ ਵਾਵਾ ਪੰਜ ਸੱਤ ਜਣੇ ਆ।
ਤੇ ਫੇਰ ਤੇ ਮਗਾਲ ਹੋ ਗਈ ਸਾਡੀ।
ਸੋ ਗਾਇਸ, ਰਾਤ ਦੇ ਵੱਜ ਗਏ ਆ 10, 10 ਵੱਜ ਗਏ ਤੇ ਲੰਗਰ ਅਜੇ ਵੀ ਚੱਲੀ ਜਾਂਦੇ। 10 ਤੋਂ ਉੱਤੇ ਉੱਤੇ ਟਾਈਮ ਹੋ ਰਿਹਾ ਤੇ ਲੰਗਰ ਚੱਲ ਰਿਹਾ ਬਾਬੇ ਭਾਈ ਝਾੜੂ ਸਾਹਿਬ ਦੀ ਕਿਰਪਾ ਨਾਲ। ਤੇ ਸੰਗਤਾਂ ਲੰਗਰ ਹੈ, ਸੰਗਤਾਂ ਲੰਗਰ ਛਕੀ ਜਾਂਦੀਆਂ, ਛਕਾਈ ਜਾਂਦੀਆਂ, ਕੰਮ ਚੱਲੀ ਜਾਂਦਾ। ਤੇ ਰਾਣੇ ਨੀ ਆ ਬੈਠੇ ਆ ਵੇ ਰਾਣਿਆ। ਗਾਇਸ, ਬਲੈਕ ਛਕਾਈ ਆ।